Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੇ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਤਰਨਤਾਰਨ ਨੇੜੇ ਪਿੰਡ ਬ੍ਰਹਮਪੁਰਾ ਵਿਖੇ ਆਲ ਇੰਡੀਆ ਕਾਂਗਰਸ ਪਾਰਟੀ ਰਾਜੀਵ ਗਾਂਧੀ ਵਿਚਾਰ ਮੰਚ ਦੇ ਤਿੰਨ ਸੂਬੇ ਦੇ ਇੰਚਾਰਜ ਬਾਬਾ ਸੋਹਣ ਸਿੰਘ ਦੀ ਅਗਵਾਈ ਹੇਠ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਲਈ ਅਤੇ ਆਉਂਦੀਆਂ ਪੰਚਾਇਤਾਂ ਚੋਣਾਂ ਨੂੰ ਵੇਖਦਿਆਂ ਹੋਇਆਂ ਪਿੰਡ-ਪਿੰਡ ਪੱਧਰ ਤੇ ਕਮੇਟੀਆਂ ਬਣਾਉਣ ਦਾ ਸਿਲਸਿਲਾ ਕੀਤਾ ਗਿਆ ਜਾਰੀ, ਜਿਸ ਤਹਿਤ ਅੱਜ ਬਲਾਕ ਸ਼੍ਰੀ ਚੋਹਲਾ ਸਾਹਿਬ ਦੇ ਅਧੀਨ ਪੈਂਦੇ ਪਿੰਡ ਬ੍ਰਹਮਪੁਰਾ ਵਿਖੇ ਪਿੰਡ ਦੀ ਇੱਕ ਕਮੇਟੀ ਗਠਿਤ ਕੀਤੀ ਗਈ। ਇਸ ਮੌਕੇ ਤੇ ਸਮੂਹ ਮੈਂਬਰ ਵੱਲੋਂ ਘਰ ਘਰ ਜਾ ਕੇ ਕਾਂਗਰਸ ਪਾਰਟੀ ਨਾਲ ਵੱਧ ਤੋਂ ਵੱਧ ਵਰਕਰ ਜੋੜਨ ਦਾ ਯਤਨ ਕੀਤਾ ਗਿਆ। ਇਸ ਮੌਕੇ ਤੇ ਬਾਬਾ ਸੋਹਣ ਸਿੰਘ ਅਤੇ ਕਮੇਟੀ ਮੈਂਬਰ ਗਰੀਬਦਾਸ ਨੇ ਦੱਸਿਆ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਵਿਧਾਨ ਸਭਾ ਚੋਣਾਂ ਵੇਲੇ ਜੋ ਵਾਅਦੇ ਗਰੀਬ ਪਰਿਵਾਰਾਂ ਨਾਲ ਕੀਤੇ ਗਏ ਸਨ, ਉਹਨਾਂ ਵਿੱਚੋਂ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਗਿਆ। ਇੱਥੋਂ ਤੱਕ ਕਿ ਔਰਤਾਂ ਦੇ ਬੈਂਕ ਦੇ ਖਾਤਿਆਂ ਵਿੱਚ ਇੱਕ ਇੱਕ ਹਜ਼ਾਰ ਰੁਪਏ ਦਾ ਕੀ ਆਉਣਾ ਸੀ, ਉਲਟਾ ਹੀ ਗਰੀਬ ਪਰਿਵਾਰਾਂ ਨੂੰ ਮਿਲਦੀਆਂ ਸਹੂਲਤਾਂ ਵਿੱਚ ਵੱਡੇ ਪੱਧਰ ਤੇ ਕਟੌਤੀ ਕੀਤੀ ਗਈ ਹੈ। ਜਿਵੇਂ ਪਿਛਲੀਆਂ ਸਰਕਾਰਾਂ ਗਰੀਬ ਪਰਿਵਾਰ ਨੂੰ ਆਟਾ ਦਾਲ ਸਕੀਮ ਬੰਦ ਕਰ ਦਿੱਤੀ ਗਈ, ਹੁਣ ਜੋ ਕੇਂਦਰ ਸਰਕਾਰ ਵੱਲੋਂ ਮਿਲਦੀ ਮੁਫਤ ਵਾਲੀ ਕਣਕ ਵਾਲੀ ਸਕੀਮ ਵਿੱਚ ਵੀ ਵੱਡੇ ਪੱਧਰ ਤੇ ਕਟੌਤੀ ਲਗਾਈ ਜਾ ਰਹੀ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇਹ ਮੀਟਿੰਗ ਇੱਦਾਂ ਰੱਖੀ ਗਈ ਆ ਜੀ ਕਾਂਗਰਸ ਪਾਰਟੀ ਵੱਲੋਂ ਭਈ ਜਿਹੜਾ ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਜੀ ਨੇ ਗਰੀਬਾਂ ਦੇ ਨਾਲ ਵਾਅਦੇ ਕੀਤੇ ਸੀ। ਇੱਕ ਤਾਂ ਇਹਨਾਂ ਵਾਅਦੇ ਕੀਤੇ ਸੀ ਵੀ ਅਸੀਂ ਗੈਸ ਸਿਲੰਡਰ ਜਿਹੜਾ ਉਹ ਤੋੜਾਂਗੇ, ਨਾ ਤਾਂ ਉਹ ਗੈਸ ਸਿਲੰਡਰ ਹੀ ਟੁੱਟਾ। ਫਿਰ ਬੀਬੀਆਂ ਨੂੰ ਇਹਨਾਂ ਲਾਰਾ ਲਾ ਕੇ ਵੋਟਾਂ ਪਵਾਈਆਂ ਵਾ ਵੀ ਹਜ਼ਾਰ ਹਜ਼ਾਰ ਰੁਪਈਆ ਤੁਹਾਡੀ ਤਨਖਾਹ ਲਵਾਵਾਂਗੇ, ਉਹ ਵੀ ਕੋਈ ਮੈਟਰ ਨਹੀਂ। ਫਿਰ ਜਿਹੜੀ ਆਪਣੀ ਇਹ ਕਣਕ ਦੀ ਗੱਲ ਚੱਲਦੀ ਆ, ਇਹ ਗਰੀਬਾਂ ਦੀ ਜਿਹੜੀ ਕਣਕ ਆ ਉਹ ਕੱਟੀ ਜਾ ਰਹੀ ਆ ਅਤੇ ਤਗੜੇ ਬੰਦਿਆਂ ਦੀ ਕਣਕ ਜਿਹੜੀ ਆ ਉਹਨਾਂ ਨੂੰ ਦ- ਗਰੀਬਾਂ ਦੀ ਕੱਟ ਕੇ ਉਹਨਾਂ ਨੂੰ ਦਸਾਂ ਦਸਾਂ ਕਿੱਲਿਆਂ ਵਾਲਿਆਂ ਨੂੰ, ਅੱਠਾਂ ਅੱਠਾਂ ਕਿੱਲਿਆਂ ਵਾਲਿਆਂ ਨੂੰ ਦਿੱਤੀ ਜਾਣ ਡਈ ਆ। ਫਿਰ ਇਹਨਾਂ ਨੇ ਇੱਕ ਹੋਰ ਬੜਾ ਤੋਰ ਲਿਆ ਕੰਮ ਜੀ, ਐਸ ਬੱਚੇ ਦਾ ਨੈੱਟ 'ਤੇ ਨਹੀਂ ਚੜ੍ਹਿਆ ਜੀ, ਉਹ ਨਹੀਂ ਚੜ੍ਹਿਆ। ਇਹ ਨੈੱਟ ਦੇ ਵੀ ਬਹਾਨੇ ਮਾਰਦੇ ਆ। ਬਹੁਤ ਜ਼ਿਆਦਾ ਇਹਨਾਂ ਨੇ ਘਪਲਾ ਕੀਤਾ ਵਾ। ਇਸ ਕਰਕੇ ਅਸੀਂ ਕਾਂਗਰਸ ਪਾਰਟੀ ਦੀ ਮੀਟਿੰਗ ਕਰਕੇ ਉੱਤੇ ਹਾਈ ਕਮਾਂਡ ਨਾਲ ਅਸੀਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਾ ਰਹੇ ਹਾਂ ਵੀ ਜਿਹੜੀ ਕਾਂਗਰਸ ਪਾਰਟੀ ਦੇ ਹੱਥ ਮਜ਼ਬੂਤ ਕਰਨ ਵਾਸਤੇ, ਰਮਨਜੀਤ ਸਿੰਘ ਸਿੱਕੀ ਦੀ ਮਦਦ ਵਾਸਤੇ, ਆਪਣੀ ਪਾਰਟੀ ਨੂੰ ਉੱਚੇ ਲੈਵਲ 'ਤੇ ਖੜ੍ਹਨ ਵਾਸਤੇ ਅਸੀਂ ਇਹ ਮੀਟਿੰਗਾਂ ਕਰ ਰਹੇ ਹਾਂ। ਇਹ ਯੋਧੇ ਬਣਾ ਰਹੇ ਹਾਂ। ਬਣਾ ਕੇ ਇਹਨਾਂ ਨੂੰ ਆਖਿਆ ਵੀ ਪਿੰਡਾਂ ਦੇ ਵਿੱਚ ਸੰਘਰਸ਼ ਕਰੋ। ਇੱਕ ਤਾਂ ਇਹਨਾਂ ਦਾ ਉਹ ਜਿਹੜਾ ਬਲਾਕ ਦੇ ਵਿੱਚ ਕੀ ਉਹਨੂੰ ਆਂਦੇ ਆ, ਨਰੇਗਾ ਸਕੀਮ ਦੇ ਕਈਆਂ ਗਰੀਬਾਂ ਤੋਂ ਕੰਮ ਕਰਾ ਲਿਆ, ਉਹਨਾਂ ਦੇ ਪੈਸੇ ਨਹੀਂ ਅਜੇ ਪੈ ਰਹੇ। ਇਸ ਕਰਕੇ ਫੌਜ ਦੇ ਨਾਲ ਅਸੀਂ ਜੋੜ ਮੇਲਾ ਕਰ ਰਹੇ ਹਾਂ ਕਰਕੇ ਤੇ ਅਸੀਂ ਇਹਨਾਂ ਨੂੰ ਸੌ ਪਰਸੈਂਟ ਦੇ ਸੌ ਪਰਸੈਂਟ ਹੀ ਅਸੀਂ ਇਹਨਾਂ ਦੇ ਮਸਲੇ ਹੱਲ ਕਰਾਵਾਂਗੇ।
ਜਿਸ ਤਰ੍ਹਾਂ ਹੁਣ ਇਲੈਕਸ਼ਨ ਆ ਰਹੀ ਪਿੰਡਾਂ
ਗੱਲ ਇੱਦਾਂ ਜੀ, ਪਿੰਡਾਂ 'ਚ ਜਿਹੜੀਆਂ ਪੰਚਾਇਤਾਂ ਵਾ ਇਹ ਸ਼ੁਰੂ ਤੋਂ ਹੀ ਬਣਦੀਆਂ ਆਈਆਂ। ਇਹਨਾਂ ਨੇ ਕਿਸੇ ਪੰਚਾਇਤ ਨੇ, ਚਾਹੇ ਕਾਂਗਰਸ ਪਾਰਟੀ ਲਾ ਲਓ, ਚਾਹੇ ਦੂਜੀ ਤੀਜੀ ਲਾ ਲਓ, ਜਦੋਂ ਕੋਈ ਚੌਧਰੀ ਬਣ ਜਾਂਦਾ, ਇਹ ਗਰੀਬਾਂ ਵੱਲ ਵੇਂਹਦੇ ਨਹੀਂ ਆ। ਸਾਨੂੰ ਹਾਈ ਕਮਾਂਡ ਸੋਨੀਆ ਗਾਂਧੀ ਨੇ, ਰਾਹੁਲ ਗਾਂਧੀ ਨੇ ਅਤੇ ਉਹਦੇ ਪੀਏ ਨੇ ਆਪਾਂ ਨੂੰ ਭੇਜਿਆ ਵਾ। ਸਾਡੇ ਗੁਰਮੀਤ ਸਿੰਘ ਚੌਹਾਨ ਜੀ ਨੇ ਮੈਨੂੰ ਤਿੰਨਾਂ ਸਟੇਟਾਂ ਦੇ ਇੰਚਾਰਜ ਲਾਇਆ। ਲਾ ਕੇ ਉਹਨਾਂ ਨੇ ਕਿਹਾ ਬਈ ਗਰੀਬਾਂ ਦੇ ਘਰਾਂ 'ਚ ਜਾ ਜਾ ਕੇ ਮੁਸ਼ਕਲਾਂ ਵੇਖੋ, ਵੇਖ ਕੇ ਉਹਨਾਂ ਦੀਆਂ ਮੁਸ਼ਕਲਾਂ ਲਿਖਤੀ ਰੂਪ 'ਚ ਆਪਣਾ ਹਾਜ਼ਰ ਕਰਾਓ ਅਤੇ ਕਮੇਟੀਆਂ ਤਿਆਰ ਕਰੋ, ਕਰਕੇ ਅਤੇ ਆਪਾਂ ਜਿਹੜੀ ਆਪਣੀ ਪਬਲਿਕ ਆ ਇਹਨੂੰ ਜਾਗਤ ਜਾਗਤ ਕਰਾਈਏ। ਇਹ ਸੁੱਤੇ ਆ, ਇਹਨਾਂ ਨੂੰ ਸੁੱਤਿਆਂ ਨੂੰ ਜਗਾਈਏ ਅਤੇ ਇਹਨਾਂ ਦੇ ਅਹੁਦੇ ਆਪ ਬਣਾਈਏ, ਬਣਾ ਕੇ ਅਹੁਦੇਦਾਰ ਬੰਦੇ ਅਤੇ ਇਹ ਆਪਦੇ ਹੱਕ ਜਿਹੜੇ ਆ ਆਪ ਲੈਣ ਦੀ ਕੋਸ਼ਿਸ਼ ਕਰਨ।
ਮੀਟਿੰਗ ਕੀਤੀ ਕੀ?
ਇਹ ਮੀਟਿੰਗ ਸਰ ਕੀਤੀ ਗਈ ਹੈ ਕਿ ਜੋ ਕਿ ਗਰੀਬਾਂ ਨੂੰ ਸਰਕਾਰੀ ਸਹੂਲਤ ਜਿਹੜੀ ਆ, ਆਹ ਸਹੂਲਤ ਬਹੁਤ ਰਹੀ ਆ ਅਤੇ ਸਹੂਲਤ ਕੋਈ ਨਹੀਂ ਮਿਲ ਰਹੀ, ਕਿਉਂਕਿ ਜੇ ਨਰੇਗਾ ਦਾ ਪੈਸਾ ਆ ਰਿਹਾ ਪੰਤਾਲੀ ਲੱਖ ਰੁਪਈਆ ਇੱਕ ਪਿੰਡ ਨੂੰ ਇੱਕ ਮਹੀਨੇ ਦਾ ਪੈ ਰਿਹਾ ਅਤੇ ਗਰੀਬ ਨੂੰ ਕੋਈ ਪੰਤਾਲੀ ਰੁਪਈਏ ਨਹੀਂ ਮਿਲ ਰਹੇ। ਹਾਂਜੀ, ਕੰਮ ਕਰ ਰਹੀਆਂ ਸਾਡੀਆਂ ਬੀਬੀਆਂ ਭੈਣਾਂ ਨਰੇਗਾ ਦਾ ਅਤੇ ਖਾਤੇ ਲੱਗੇ ਆ ਹੋਰ ਕੋਈ ਤਨਹਾੜੂ ਲੋਕਾਂ ਦੇ ਅਤੇ ਅਕਾਊਂਟ 'ਚ ਪੈਸੇ ਜਾਂਦੇ ਉਹਨਾਂ ਦੇ। ਇਹ ਅਸੀਂ ਕਣਕ ਜਿਹੜੀ ਮਿਲ ਰਹੀ ਆ, ਕਣਕ ਵੀ ਜਿਹੜੀ ਆ ਤੀਹ ਕਿੱਲੋ ਦਾ ਹੀ ਨੈੱਟ ਦੇ ਉੱਤੇ ਆਧਾਰ ਕਾਰਡ ਚੜ੍ਹੇ ਆ। ਇਹ ਝੂਠ ਬੋਲ ਦਿੰਦੇ ਆ ਕਿ ਨੈੱਟ ਦੇ ਉੱਤੇ ਚੜ੍ਹੇ ਨਹੀਂ, ਜੋ ਕਿ ਆਧਾਰ ਕਾਰਡ ਜਿਹੜੇ ਆ ਨੈੱਟ 'ਤੇ ਔਨਲਾਈਨ ਹੋਏ, ਸਭ ਨੂੰ ਪਤਾ। ਅਤੇ ਇਹ ਕਹਿ ਦਿੰਦੇ ਵੀ ਚੱਲ ਗਰੀਬ ਅਨਪੜ੍ਹ ਹੈਗੇ, ਕਹਿ ਦਿੰਦੇ ਨੈੱਟ 'ਤੇ ਨਹੀਂ ਚੜ੍ਹੇ। ਇਸ ਕਰਕੇ ਅਸੀਂ ਜਿਹੜੀ ਆ ਜੀ ਇਹ ਕਾਂਗਰਸ ਪਾਰਟੀ ਦੀ ਛੇ ਮੈਂਬਰੀ ਕਮੇਟੀ ਜਿਹੜੀ ਆ ਬ੍ਰਹਮਪੁਰੇ ਦੇ ਵਿੱਚ ਤਿਆਰ ਕੀਤੀ ਆ ਕਿ ਜਿਹੜੇ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਕਮੇਟੀਆਂ ਬਣਾਵਾਂਗੇ। ਅਤੇ ਭਗਵੰਤ ਮਾਨ ਨੇ ਵੀ ਸਾਡੇ ਨਾਲ ਲਾਰੇ ਲਾ ਕੇ, ਕਿਉਂਕਿ ਇਹਨਾਂ ਨੇ ਲੋਕਾਂ ਨੇ ਨਸ਼ੇ ਦੇ ਖਿਲਾਫ ਵੋਟਾਂ ਪਾਈਆਂ ਸੀ, ਬੀਬੀਆਂ ਨੇ ਝਾੜੂ ਵੀ, ਇਹ ਸਾਡੀਆਂ ਧੀਆਂ ਭੈਣਾਂ ਦੋ ਦੋ ਬੱਚੇ ਲੈ ਕੇ ਸਾਡੇ ਘਰਾਂ ਦੇ ਵਿੱਚ ਬੈਠੀਆਂ, ਅਤੇ ਭਗਵੰਤ ਮਾਨ ਨੇ ਵੀ ਝੂਠੇ ਲਾਰੇ ਲਾ ਕੇ ਕੋਈ ਜਿਹੜੀ ਆ ਆਪਣੀ ਰਸੋਈ ਸਕੀਮ ਸੀ ਇਹ ਵੀ ਕੋਈ ਨਹੀਂ ਦਿੱਤੀ। ਪੱਚੀ ਸੌ ਰੁਪਈਆ ਪੈਨਸ਼ਨ ਇਹਨਾਂ ਕਿਹਾ ਸੀ, ਪੈਨਸ਼ਨ ਨਹੀਂ ਅੱਜ ਤਾਈਂ ਦਿੱਤੀ। ਅਤੇ ਇਸ ਕਰਕੇ ਅਸੀਂ ਇਹ ਜਿਹੜੀ ਆ ਛੇ ਮੈਂਬਰੀ ਕਮੇਟੀ ਜਿਹੜੀ ਆ ਕਾਂਗਰਸ ਪਾਰਟੀ ਵੱਲੋਂ ਇਹ ਜਿਹੜੀ ਆ ਰਮਨਜੀਤ ਸਿੱਕੀ ਨੂੰ ਮਜ਼ਬੂਤ ਕੀਤਾ ਜਾਵੇ, ਕਿਉਂਕਿ ਪਿੱਛੇ ਆਂਦੇ ਸੀਗੇ ਕਾਂਗਰਸ ਪਾਰਟੀ ਜਿਹੜੀ ਆ ਗਰੀਬਾਂ ਦੀ ਸਰਕਾਰ ਆ। ਇਸ ਕਰਕੇ ਅਸੀਂ ਆਉਂਦੇ ਹਾਂ ਸਾਰੇ ਆਪਣੇ ਸਾਥੀਆਂ ਨੂੰ ਵੀ ਜੁੜੋ, ਅਤੇ ਇਸ ਕਰਕੇ ਅਸੀਂ ਆਪਣਾ ਮੁੱਦਾ ਲੈ ਕੇ ਜਿਹੜੀ ਕਣਕ ਕੱਟੀ ਆ ਗਰੀਬਾਂ ਦੀ ਇਹ ਚਾਲੂ ਕਰਾਈ ਜਾਵੇ। ਗਰੀਬ ਜਿਹੜੇ ਆ ਬਹੁਤ ਆ, ਨਹੀਂ ਤੇ ਪਿੱਛੇ ਜਦੋਂ ਪੂਰੀ ਕਣਕ ਮਿਲਦੀ ਸੀ ਗਰੀਬ ਲਿਫਾਫੇ 'ਚ ਆਟਾ ਨਹੀਂ ਸੀ ਦੋ ਕਿੱਲੋ ਢਾਈ ਕਿੱਲੋ ਲਿਆਉਂਦਾ। ਹੁਣ ਜਿਹੜੀ ਗਰੀਬਾਂ ਦੀ ਕਣਕ ਬੰਦ ਕੀਤੀ ਆ, ਗਰੀਬ ਢਾਈ ਢਾਈ ਕਿੱਲੋ ਆਟਾ ਲਿਆ ਕੇ ਆਪਦਾ ਸਾਰਦੇ ਆ। ਇਹ ਕਰਕੇ ਅਸੀਂ ਕਮੇਟੀ ਜਿਹੜੀ ਆ ਨਿਯੁਕਤ ਕੀਤੀ ਆ।
ਤੁਹਾਨੂੰ ਲੱਗਦਾ ਕਿ ਸਰਕਾਰ ਨੇ ਜਿਹੜੀ ਆਮ ਆਦਮੀ ਪਾਰਟੀ ਨੇ ਗੁੰਮਰਾਹ ਕੀਤਾ ਹੈ ਲੋਕਾਂ ਨੂੰ?
ਹਾਂਜੀ ਹਾਂਜੀ, ਗੁੰਮਰਾਹ ਕੀਤਾ, ਇਸ ਕਰਕੇ ਵੀ ਵੋਟਾਂ ਪਾਓ, ਅਸੀਂ ਸਾਰੇ ਵਾਅਦੇ ਪੂਰੇ ਕਰਾਂਗੇ। ਨਾ ਇੱਕ ਵਾਅਦਾ ਨਹੀਂ, ਤਿੰਨ ਸਾਲ ਹੋ ਚੱਲੇ ਕੋਈ ਵਾਅਦਾ ਨਹੀਂ ਪੂਰਾ ਕੀਤਾ।
ਮੰਗਲ ਸਿੰਘ ਜੀ, ਮੰਗਲ ਸਿੰਘ, ਪਿੰਡ ਬ੍ਰਹਮਪੁਰਾ ਜੀ।
ਕੀ ਗੱਲਬਾਤ ਆ ਅੱਜ?
ਗੱਲਬਾਤ ਜੀ, ਅਸੀਂ ਕਾਂਗਰਸ ਪਾਰਟੀ ਦੀ ਮਜ਼ਬੂਤੀ ਵਾਸਤੇ ਅਸੀਂ ਇੱਕ ਕਮੇਟੀ ਬਣਾਈ ਹੈ। ਕਮੇਟੀ ਬਣਾਈ ਹੈ, ਇੱਥੇ ਇੱਕ ਤੇ ਸਾਡਾ ਜੋ ਕਣਕ, ਆਟਾ, ਦਾਲ ਆ, ਉਹ ਨਹੀਂ ਕੋਈ ਮਿਲਦਾ। ਇੱਕ ਆਪਣੀ ਜਿਹੜੀਆਂ ਸਕੀਮਾਂ ਇਹਨਾਂ ਲਾਉਣ ਕੀਤੀਆਂ, ਉਹ ਕੋਈ ਚਾਲੂ ਨਹੀਂ ਕਰਦੇ। ਬਾਕੀ ਆਪਣਾ ਜਿਹੜਾ ਹੁਣ ਮਹਿੰਗਾਈ 'ਤੇ ਮਹਿੰਗਾਈ ਵਧਾਈ ਜਾਂਦੇ, ਤੇਲ ਉਹ ਵਧਾਤਾ ਜੇ, ਆਪਣਾ ਦੂਜਾ ਡੀਜ਼ਲ ਤੇਲ ਅਤੇ ਦੂਜਾ ਤੇਲ ਵਧਾਤਾ, ਸਿਲੰਡਰ ਵਧਾਤਾ, ਫਿਰ ਆਪਣਾ ਕਿਰਾਇਆ ਫਿਰ ਇਹਨਾਂ ਨੂੰ ਸ਼ੁਰੂ ਕਰਤਾ ਹੈ, ਬਿਜਲੀ ਦਾ ਬਿੱਲ ਵੀ ਵਧਾਤਾ ਹੈ। ਜੋ ਗਰੀਬਾਂ ਦੀ ਸਹੂਲਤ ਉਹ ਖਤਮ ਕਰੀ ਜਾਂਦੇ ਆ।
ਇਹ ਕੌਣ ਕਰ ਰਿਹਾ?
ਇਹ ਜੀ ਭਗਵੰਤ ਮਾਨ ਸਾਹਿਬ ਨਹੀਂ ਕਰਨ ਦਾ, ਹੋਰ ਕਿਹਨਾਂ ਕਰਨੀ?
ਇਹਨਾਂ ਦੇ ਵੱਡੇ ਵੱਡੇ ਲਾਰੇ ਜਿਹੜਾ ਇੱਕ ਕਹਿੰਦਾ ਹਜ਼ਾਰ ਰੁਪਇਆ ਪੈਨਸ਼ਨ ਨੂੰ ਬੀਬੀਆਂ ਦੀ ਆ ਗਈ ਕਿਸੇ ਦੇ?
ਇਹ ਜੀ ਭਾਜੀ ਸਾਰੇ ਇਹਨਾਂ ਝੂਠੇ ਵਾਅਦੇ ਕੀਤੇ, ਸੱਚ ਤੇ ਕੋਈ ਨਹੀਂ ਇਹਨਾਂ ਦਾ। ਜੋ ਵੀ ਇਹਨਾਂ ਵਾਅਦਾ ਕੀਤਾ, ਕੋਈ ਵੀ ਅੱਜ ਤੱਕ ਕੋਈ ਮੈਨੂੰ ਦੱਸੇ ਵੀ ਇਹ ਪੂਰਾ ਹੋਇਆ।
ਤੁਹਾਡੇ ਪਿੰਡ ਕੇ ਸਰਕਾਰੀ ਨੌਕਰੀ ਕਿਹਨੂੰ ਮਿਲੀ ਹੋਵੇ?
ਨਹੀਂ ਜੀ।
ਕੇਂਦਰ ਨਰੇਗਾ ਸਕੀਮ ਦੇ ਪੈਸੇ ਪੂਰੇ ਮਿਲੇ ਹੋਣ?
ਨਹੀਂ ਜੀ, ਪੈਸੇ ਬਹੁਤ ਜ਼ਿਆਦਿਆਂ ਦੇ ਰਹਿੰਦੇ ਆ ਜੀ ਨਰੇਗਾ ਸਕੀਮ ਦੇ।
ਕੀ ਕਹਿੰਦੇ ਆ?
ਉਹ ਜੀ ਇਹੋ ਕਹਿ ਦਿੰਦੇ ਅੱਜ ਆਉਂਦੇ, ਭਲਕੇ ਆਉਂਦੇ।
ਨਹੀਂ ਮਿਲਦੇ?
ਨਹੀਂ ਮਿਲਦੇ ਜੀ।
ਹੁਣ ਇਹ ਕਰਕੇ ਕਾਂਗਰਸ ਪਾਰਟੀ ਦੀ ਮਜ਼ਬੂਤੀ ਕਰ ਰਹੇ ਹੋ।
ਇਹ
ਹਾਂਜੀ, ਕਾਂਗਰਸ ਰਮਨਜੀਤ ਸਿੱਕੀ ਨੂੰ ਅਸੀਂ ਮਜ਼ਬੂਤ ਕਰਾਂਗੇ। ਅੱਗੇ ਸਾਡੇ ਉਹਨੇ ਕੰਮ ਕੀਤੇ, ਗਾਂਹ ਫੇਰ ਕਰੇਗਾ।
ਇੱਕ ਸੌ ਤੀਹ ਜਿਹੜੇ ਕਾਰਡ ਕੱਟੇ ਆ, ਉਹਨਾਂ ਦਾ ਵੀ ਦੱਸ।
ਹਾਂਜੀ, ਜਿਹੜੇ ਸਾਡੇ
ਪਿੰਡਾਂ 'ਚ ਜਿਹੜੇ ਕਾਰਡ ਕੱਟੇ ਜਾਂਦੇ, ਉਹ ਕਿੰਨੇ ਕੁ ਲਗਭਗ ਤੁਹਾਡੇ ਇੱਕ ਪਿੰਡ ਤੋਂ ਲਾ ਲਈਏ ਤੇ?
ਇਹ ਇੱਕ ਪਿੰਡ ਤੋਂ ਜੀ, ਸਾਡੇ ਪਿੰਡ ਤੋਂ ਲੱਗ ਨੂੰ ਤੇ ਸਾਡਾ ਸੌ ਡੇਢ ਸੌ ਕਾਰਡ ਤੇ ਸਾਡਾ ਹੀ ਆ, ਬਾਕੀ ਸਾਰੇ ਪਿੰਡਾਂ ਦਾ ਹਿਸਾਬ ਲਾ ਲਓ ਤੇ ਬਹੁਤ ਕਾਰਡ ਬਣ ਜਾਂਦੇ ਆ।
ਹੁਣ ਕੀ ਆਸ ਕਰਦੇ ਜੀ ਤੁਸੀਂ?
ਆਸ ਅਸੀਂ ਤੇ ਉਹ ਕਰਦੇ ਆ, ਪਹਿਲੀ ਗੱਲ ਤੇ ਸਾਡਾ ਕੰਮ ਕਰਨ, ਦੂਜੀ ਨਹੀਂ ਤੇ ਗਾਂਹ ਫਿਰ ਜਿਸ ਤਰ੍ਹਾਂ ਇਹਨਾਂ ਨੂੰ ਆਪ ਸਮਝ ਕੇ, ਆਪਣਾ ਸਮਝ ਕੇ ਬਣਾਇਆ, ਇਹਨਾਂ ਨੂੰ ਫੇਰ ਪਰੇ ਕਰ ਦਾਂਗੇ, ਉਹਨਾਂ ਨੂੰ ਫੇਰ ਲੈਵਾਂਗੇ।